ਸਤਿ ਸ਼੍ਰੀ ਅਕਾਲ ਜੀ, ਫਿਰ ਤੋਂ ਤੁਹਾਡਾ ਸਵਾਗਤ ਕਰਦੇ ਹਾਂ Starmoon jutti collection ਉੱਤੇ। ਮੈਂ ਤੁਹਾਨੂੰ ਅੱਜ ਜੁੱਤੀ ਉੱਤੇ ਪਾਇਲ ਐਡ ਕਰਕੇ ਦਿਖਾਊਂਗਾ ਕਿੱਦਾਂ ਦੀ ਲੱਗਦੀ ਹੈ, ਤੁਸੀਂ ਮੈਨੂੰ ਲਾਸਟ ਦੇ ਵਿੱਚ ਦੱਸਿਓ। ਆਪਾਂ ਜਿਹੜੀ ਪਾਇਲ ਐਡ ਕਰਾਂਗੇ ਉਹਨੂੰ ਆਪਾਂ ਪਾਇਲ ਵਾਲੀ ਜੁੱਤੀ, ਝਾਲਰ ਵਾਲੀ ਜੁੱਤੀ ਜਾਂ ਪੰਜੇਬ ਵਾਲੀ ਜੁੱਤੀ ਵੀ ਕਹਿ ਦਿੰਦੇ ਹਾਂ। ਬਾਕੀ ਇਹਦੇ ਉੱਤੇ ਅਲੱਗ-ਅਲੱਗ ਪ੍ਰਕਾਰ ਦੀ ਜਵੈਲਰੀ ਐਡ ਹੋ ਜਾਂਦੀ ਹੈ ਕਸਟਮਰ ਦੇ according. ਬਾਕੀ ਕਿਸੇ ਵੀ ਕਸਟਮਰ ਨੇ, ਕਿਸੇ ਵੀ ਭੈਣ ਨੇ, ਹੈ ਨਾ, ਕੋਈ ਵੀ ਜੁੱਤੀ ਤਿਆਰ ਕਰਵਾਉਣੀ ਹੋਵੇ ਕਿਸੇ ਵੀ ਪ੍ਰਕਾਰ ਦੀ, ਨੈੱਟ ਤੋਂ ਕੋਈ ਵੀ ਆਰਟੀਕਲ ਚੱਕੋ, ਚੱਕ ਕੇ ਸਾਨੂੰ D M ਕਰੋ, ਸਾਨੂੰ ਪੁੱਛੋ ਵੀ ਆਹ ਵਾਲਾ ਆਰਟੀਕਲ ਬਣ ਜਾਏਗਾ, ਸੌ ਪਰਸੈਂਟ ਤਾਂ ਬਣ ਹੀ ਜਾਏਗਾ, ਠੀਕ ਹੈ ਨਾ, ਕਿਉਂਕਿ ਸਾਡੀ ਖੁਦ ਦੀ ਮੈਨੂਫੈਕਚਰਿੰਗ ਹੁੰਦੀ ਹੈ, ਸਾਡੀ ਖੁਦ ਦੀ ਫੈਕਟਰੀ ਹੈ, ਅਸੀਂ ਆਪਣੀ ਖੁਦ ਦੀ ਫੈਕਟਰੀ ਦੇ ਵਿੱਚ ਤਿਆਰ ਕਰਦੇ ਹਾਂ। ਕਿਉਂਕਿ ਇਹਦੇ ਇਹਦੇ ਨਾਲ ਸਾਨੂੰ ਥੋੜ੍ਹੀ ਹੈਲਪ ਮਿਲ ਜਾਂਦੀ ਹੈ, ਕਿਉਂਕਿ ਕਸਟਮਰ ਦੀ ਜਿਹੜੀ ਚੀਜ਼ ਦੀ ਡਿਮਾਂਡ ਹੁੰਦੀ ਹੈ ਉਹ ਕਸਟਮਰ ਨੂੰ ਪ੍ਰੋਪਰ ਵਧੀਆ ਤਰੀਕੇ ਨਾਲ ਮਿਲ ਜਾਂਦੀ ਹੈ, ਹੈ ਨਾ। ਬਾਕੀ ਤੁਸੀਂ ਪਾਇਲ ਐਡ ਹੋਣ ਤੋਂ ਬਾਅਦ ਮੈਨੂੰ ਦੱਸਿਓ ਵੀ ਕਿਵੇਂ ਦੀ ਲੱਗ ਰਹੀ ਹੈ, ਕਿਵੇਂ ਦੀ ਨਾ। ਆਹ ਦੇਖੋ, ਜਿਵੇਂ ਕਿ ਪਾਇਲ ਪੂਰੀ ਪ੍ਰੋਪਰ ਵਧੀਆ ਲੱਗ ਰਹੀ ਹੈ ਇਹਦੇ ਤੇ, ਦੇਖੋ ਬਹੁਤ ਸੋਹਣੀ ਪਾਇਲ ਲੱਗ ਰਹੀ ਹੈ। ਤੁਹਾਨੂੰ ਕਲੋਜ਼ ਅਪ ਦਿੰਦੇ ਹਾਂ ਥੋੜ੍ਹਾ ਜਿਹਾ, ਦੇਖੋ ਬਹੁਤ ਸੋਹਣੀ ਲੱਗ ਰਹੀ ਹੈ। ਆਰਡਰ ਕਰਨ ਲਈ ਤੁਸੀਂ ਦਿੱਤੇ ਹੋਏ ਨੰਬਰ ਤੇ ਕਾਲ ਜਾਂ ਮੈਸੇਜ ਕਰ ਸਕਦੇ ਹੋ ਤੇ ਤੁਹਾਡੇ according ਜੁੱਤੀ ਤਿਆਰ ਹੋ ਜੂਗੀ। Thank you.